ਜਿੱਥੇ ਚਾਂਦਾ ਨਾਂ ਦਾ ਵੱਡਾ ਸ਼ਹਿਰ ਵਸਦਾ ਸੀ ਅਤੇ ਜੋ ਧਰਤੀ ਉੱਤੇ ਬਹੁਤ ਪ੍ਰਸਿੱਧ ਸੀ, ਉੱਥੇ ਬਿਸਨ ਕੇਤ ਨਾਂ ਦਾ ਰਾਜਾ ਰਹਿੰਦਾ ਸੀ, ਜੋ ਕਰਮ, ਧਰਮ, ਪਵਿੱਤਰਤਾ, ਬੁੱਤ ਅਤੇ ਤਲਵਾਰ ਵਿੱਚ ਪ੍ਰਵੀਨ ਸੀ। ਬੁੰਦੇਲਮਤੀ ਨਾਂ ਦੀ ਉਸ ਦੀ ਇਸਤਰੀ ਸੀ, ਜਿਸ ਵਿੱਚ ਰਾਜੇ ਦਾ ਮਨ ਸਦਾ ਸਮਾਇਆ ਹੋਇਆ ਸੀ। ਉਸ ਦੀ ਪੁੱਤਰੀ ਦਾ ਨਾਂ Gulzar Mati ਸੀ, ਜਿਸ ਵਰਗੀ ਸੰਸਾਰ ਵਿੱਚ ਕੋਈ ਮੁਟਿਆਰ ਨਹੀਂ ਸੀ। ਉਸ ਨੇ ਅਪਾਰ ਸੁੰਦਰਤਾ ਦੇ ਖਾਨ ਵਰਗਾ ਇੱਕ ਨੌਜਵਾਨ ਵੇਖਿਆ। ਉਸ ਨੂੰ ਘਰ ਬੁਲਾ ਕੇ ਰੁਚੀ ਪੂਰਵਕ ਉਸ ਨਾਲ ਭੋਗ ਕੀਤਾ। ਉਸ ਨਾਲ ਜੱਫੀਆਂ ਪਾ ਕੇ ਆਨੰਦ ਲੈਣ ਲੱਗੀ ਅਤੇ ਘਰ ਦੀ ਸਭ ਸ਼ੁੱਧ ਬੁੱਧ ਭੁਲਾ ਦਿੱਤੀ। ਰਾਤ ਦਿਨ ਉਸ ਨਾਲ ਭੋਗ ਕਰਦੀ ਅਤੇ ਉਸ ਨੂੰ ਲਿਪਟ ਲਿਪਟ ਕੇ ਗਲੇ ਨਾਲ ਲਗਾਉਂਦੀ। ਜਵਾਨ ਮਰਦ ਅਤੇ ਜਵਾਨ ਔਰਤ ਹੋਣ ਕਰਕੇ ਦੋਹਾਂ ਵਿੱਚ ਬਹੁਤ ਅਧਿਕ ਪ੍ਰੀਤ ਵੱਧ ਗਈ। ਯਾਰ ਦਾ ਮੂੰਹ ਵੇਖ ਵੇਖ ਕੇ ਲਿਪਟ ਲਿਪਟ ਕੇ ਆਸਣ ਕਰਦੀ। ਰਾਤ ਦਿਨ ਉਸ ਨਾਲ ਕਾਮ ਭੋਗ ਕਰਦੀ, ਪਰ ਚਿੱਤ ਵਿੱਚ ਮਾਤਾ ਪਿਤਾ ਤੋਂ ਡਰਦੀ ਸੀ। ਇੱਕ ਦਿਨ ਉਸਨੇ ਪ੍ਰੇਮੀ ਨੂੰ ਕਿਹਾ ਕਿ ਮੈਨੂੰ ਨਾਲ ਲੈ ਕੇ ਕਿਸੇ ਹੋਰ ਦੇਸ਼ ਵੱਲ ਚੱਲੋ। ਅਸੀਂ ਦੋ ਘੋੜਿਆਂ ਉੱਤੇ ਸਵਾਰ ਹੋਵਾਂਗੇ ਅਤੇ ਪਿਤਾ ਦਾ ਸਾਰਾ ਖਜ਼ਾਨਾ ਲੈ ਜਾਵਾਂਗੇ। ਤੇਰੇ ਨਾਲ ਮਨ ਭਾਉਂਦੇ ਕਾਮ ਭੋਗ ਕਰਾਂਗੇ, ਜਿਸ ਨਾਲ ਕਾਮਦੇਵ ਦਾ ਸਾਰਾ ਅਹੰਕਾਰ ਨਸ਼ਟ ਕਰ ਦਿਆਂਗੇ। ਤਦ ਯਾਰ ਨੇ ਪ੍ਰੇਮਿਕਾ ਦੀ ਗੱਲ ਸੁਣ ਕੇ ਉਸ ਨੂੰ ਚੰਗੀ ਭਲੀ ਕਿਹਾ ਅਤੇ ਉਸ ਦੇ ਬੋਲਾਂ ਨੂੰ ਸੱਚ ਕਰਕੇ ਮੰਨ ਲਿਆ। ਉਸ ਨੇ ਪਿਤਾ ਦਾ ਖਜ਼ਾਨਾ ਹਥਿਆ ਲਿਆ ਅਤੇ ਚਾਂਦਾ ਨਗਰ ਨੂੰ ਛੱਡ ਕੇ ਦੱਖਣ ਵੱਲ ਚਲੀ ਗਈ। ਘਰ ਵਿੱਚ ਇਹ ਲਿਖ ਕੇ ਛੱਡ ਗਈ ਕਿ ਮੈਂ ਤੀਰਥ ਇਸ਼ਨਾਨ ਕਰਨ ਚੱਲੀ ਹਾਂ, ਜੇ ਜਿਉਂਦੀ ਪਰਤੀ ਤਾਂ ਤੁਹਾਨੂੰ ਆ ਮਿਲਾਂਗੀ।